Probing Eye ਦੇ ਬਸ ਪੰਜ ਮਿੰਟ ਐਪੀਸੋਡ ਵਿੱਚ ਤੁਹਾਡਾ ਸਭ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡਾ ਮੇਜ਼ਬਾਨ ਪ੍ਰਭਜੋਤ ਸਿੰਘ ਤੇ ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਨ ਲੱਗਿਆ ਜਿਹਦੇ ਵਿੱਚ ਤੁਹਾਨੂੰ ਸਭ ਨੂੰ ਬਹੁਤ ਇੰਟਰਸਟ ਹੋਵੇਗਾ। ਬਹੁਤ ਸਾਰੇ ਤੁਸੀਂ ਪਹਿਲਾਂ ਵੀ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਆਸਟ੍ਰੇਲੀਆ ਤੋਂ ਭਾਰਤ ਆਏ ਹੋਵੋਗੇ ਤਾਂ ਜੋ ਸਸਤਾ ਤੇ ਵਧੀਆ ਇਲਾਜ ਹੋ ਸਕੇ। ਪਰ ਉਹਦੀ ਗੱਲ ਕਰਦਿਆਂ ਕੁਝ ਦੇਰ ਬਾਅਦ ਭੁੱਲ ਨਾ ਜਾਣਾ, ਬੈਲ ਦਾ ਜਿਹੜਾ ਆਈਕਨ ਹੈ ਉਸ 'ਤੇ ਕਲਿੱਕ ਕਰੋ ਤਾਂ ਜੋ ਤੁਹਾਨੂੰ ਪ੍ਰੋਬਿੰਗ ਆਈ ਦੇ ਸਾਰੇ ਦੇ ਸਾਰੇ ਐਪੀਸੋਡ, ਬਸ ਪੰਜ ਮਿੰਟ ਦੇ ਐਪੀਸੋਡ ਤੁਹਾਡੇ ਮੇਲ ਬਾਕਸ ਮਿਲ ਜਾਇਆ ਕਰਨ। ਵਾਚ ਕਰੋ, ਇੰਜੋਏ ਕਰੋ। ਤੇ ਚਲੋ ਹੁਣ ਆਪਾਂ ਗੱਲ ਕਰਦੇ ਹਾਂ ਮੈਡੀਕਲ ਟਰੀਟਮੈਂਟ ਦੀ। ਆਪਾਂ ਸਾਰੇ ਮੰਨਦੇ ਹਾਂ ਕਿ ਕੈਨੇਡਾ ਵਿੱਚ, ਅਮਰੀਕਾ ਵਿੱਚ, ਇੰਗਲੈਂਡ ਵਿੱਚ, ਆਸਟ੍ਰੇਲੀਆ ਵਿੱਚ ਜਿਹੜਾ ਮੈਡੀਕਲ ਟਰੀਟਮੈਂਟ ਹੈ ਬਹੁਤ ਵਧੀਆ, ਰਿਲਾਇਬਲ ਹੈ, ਲੇਕਿਨ ਕਦੇ ਕਦੇ ਉਹ ਸਾਡੇ ਜਿਹੜੀ ਪਾਕਟ ਹੈ ਉਹ ਅਲਾਓ ਨਹੀਂ ਕਰਦੀ ਤੇ ਅਸੀਂ ਫਿਰ ਦੇਖਦੇ ਹਾਂ ਕਿ ਕਿੱਧਰ ਜਾ ਕੇ ਸਸਤਾ ਤੇ ਵਧੀਆ ਭਰੋਸੇਮੰਦ ਟਰੀਟਮੈਂਟ ਮਿਲ ਜਾਵੇ। ਸੋ ਬਹੁਤ ਸਾਰੇ ਲੋਕ ਜਦੋਂ ਮਹੀਨੇ ਆਉਂਦੇ ਨੇ, ਨਵੰਬਰ, ਦਸੰਬਰ, ਜਨਵਰੀ, ਫਰਵਰੀ, ਮਾਰਚ, ਭਾਰਤ ਆ ਜਾਂਦੇ ਨੇ ਔਰ ਪੰਜਾਬ ਵਾਲੇ ਲੋਕ ਤਾਂ ਪੰਜਾਬ ਵੱਲ ਆਉਂਦੇ ਨੇ ਔਰ ਪੰਜਾਬ ਵਿੱਚ ਇੰਨਾ ਵਧੀਆ ਇਨਫਰਾਸਟਰਕਚਰ ਹੈ ਕਿ ਬਹੁਤ ਸਾਰੇ ਵਧੀਆ ਤੇ ਸਸਤਾ ਇਲਾਜ ਕਰਾਉਣ ਲਈ ਭਾਰਤ ਆਉਂਦੇ ਨੇ। ਸੋ ਮੇਰੀ ਗੱਲਬਾਤ ਹੋਈ ਡਾਕਟਰ ਸੰਦੀਪ ਈਗਨ ਨਾਲ, ਇੱਕ ਇਹ ਅਜਿਹਾ ਪਰਿਵਾਰ ਜਿਹੜਾ ਸਾਰਾ ਹੀ ਮੈਡੀਕਲ ਕੇਅਰ ਵਿੱਚ ਡੈਡੀਕੇਟਿਡ ਰਿਹਾ। ਜਸਪਾਲ ਪੱਟੀ ਦੇ ਅੰਕਲ ਸਨ ਡਾਕਟਰ ਪੀ ਐਸ ਈਗਨ, ਜੋ ਅਫਰੀਕਾ ਤੋਂ ਕਰਕੇ ਆਏ ਸਨ ਤੇ ਉਸ ਤੋਂ ਬਾਅਦ ਉਹਨਾਂ ਨੇ ਡੈਂਟਿਸਟ ਦੀ ਪ੍ਰੈਕਟਿਸ ਸ਼ੁਰੂ ਕੀਤੀ। ਫਿਰ ਉਹਨਾਂ ਦਾ ਬੇਟਾ ਸੰਦੀਪ ਤੇ ਉਹਨਾਂ ਦੀ ਡਾਟਰ ਇਨ ਲਾ ਪ੍ਰਦੀਪ, ਉਹ ਵੀ ਡੈਂਟਿਸਟ ਨੇ। ਸਾਰਾ ਪਰਿਵਾਰ ਬੜੇ ਲੰਬੇ ਸਮੇਂ ਤੋਂ ਵਿਦੇਸ਼ਾਂ ਤੋਂ ਔਰ ਪੰਜਾਬ ਵਿੱਚੋਂ, ਚੰਡੀਗੜ੍ਹ ਵਿੱਚੋਂ ਜਿਹੜੇ ਡੈਂਟਲ ਦੇ ਪੇਸ਼ੈਂਟ ਹੁੰਦੇ ਨੇ ਉਹਨਾਂ ਨੂੰ ਲੁੱਕ ਆਫਟਰ ਕਰਦੇ ਨੇ। ਕਿਸ ਤਰ੍ਹਾਂ ਚੱਲਦਾ ਇਹ ਕੰਮ, ਕਿਸ ਤਰ੍ਹਾਂ ਦੀ, ਕਿੰਨਾ ਸਸਤਾ ਪੈਂਦਾ ਇਹ ਟਰੀਟਮੈਂਟ, ਆਓ ਤੁਹਾਡੀ ਮੈਂ ਅੱਜ ਗੱਲਬਾਤ ਕਰਾਉਣਾ ਡਾਕਟਰ ਸੰਦੀਪ ਈਗਨ ਦੇ ਨਾਲ। ਇਹ ਦੱਸੋ ਜੀ, ਐਨ ਆਰ ਆਈ ਕਿੰਨੇ ਕੁ ਤੁਹਾਡੇ ਕੋਲ ਆਉਂਦੇ ਨੇ ਟਰੀਟਮੈਂਟ ਲਈ ਰੈਗੂਲਰ ਬੇਸਿਸ ਤੇ? ਕਿਹੜੇ ਕੋਈ ਸੀਜ਼ਨ ਦਾ, ਸਪੈਸ਼ਲ ਸੀਜ਼ਨ ਜਾਂ ਆਉਂਦੇ ਰਹਿੰਦੇ ਨੇ ਸਾਰਾ ਸਾਲ?
ਨਹੀਂ ਸਰ, ਸਪੈਸੀਫਿਕ ਪੀਰੀਅਡ ਹੁੰਦਾ ਜ਼ਿਆਦਾ, ਨਾਰਮਲੀ ਨਵੰਬਰ ਤੋਂ ਲੈ ਕੇ ਫੈਬਰੂਰੀ ਤੱਕ ਉਹਨਾਂ ਦਾ ਜ਼ਿਆਦਾ ਟਾਈਮ ਹੁੰਦਾ।
ਹਾਂ
ਇੱਕ ਤਾਂ ਉੱਥੇ ਵੀ ਛੁੱਟੀਆਂ ਹੁੰਦੀਆਂ, ਇੰਡੀਆ 'ਚ ਵੈਦਰ ਅੱਛਾ ਹੈ ਐਂਡ ਮੈਰਿਜ ਸੀਜ਼ਨ ਵੀ ਹੁੰਦਾ, ਉਦੋਂ ਲੋਕ ਕਹਿੰਦੇ ਆ ਕਿ ਉਹ ਨਾਲ ਫੰਕਸ਼ਨ ਅਟੈਂਡ ਕਰ ਲਈਏ।
ਹੂੰ ਹੂੰ
ਨਾਲ ਉਹੀ ਕਿ more than looking for the roots, they come for the root canal.
And what else, like ਇੱਕ ਤਾਂ ਰੂਟ ਕਨਾਲ ਹੋ ਗਿਆ, ਇੰਪਲਾਂਟਸ ਜਾਂ ਆਰਥੋਡੋਂਟਿਕਸ ਜਾਂ ਬ੍ਰੇਸਿੰਗ।
Sir, every every dental treatment ਵਾਸਤੇ ਇੱਥੇ ਮੱਚ ਚੀਪਰ, ਇਵਨ ਫਲਾਈਟਸ ਦੇ ਖਰਚੇ ਕੱਢਣ ਤੋਂ ਬਾਅਦ ਵੀ ਸਸਤਾ ਪੈਂਦਾ।
ਅੱਛਾ ਜੀ। ਹਾਂ ਹਾਂ
ਬਾਕੀ ਕੁਝ ਜਿੱਦਾਂ ਹੁਣ ਆਰਥੋਡੋਂਟਿਕ, ਜਿੱਦਾਂ ਬ੍ਰੇਸਿਸ ਵਗੈਰਾ, ਉਹ ਤਾਂ ਨਹੀਂ ਇੱਥੇ ਹੋ ਪਾਉਂਦਾ because ਉਹ that needs regular visits every four to six weeks.
Yeah, that's right. ਉੱਥੇ ਨਹੀਂ।
ਉਹ ਪੋਸੀਬਲ ਨਹੀਂ। ਅਦਰਵਾਈਜ਼ ਦਾ root canals, crown, bridge, dentures, implants, ਉਹ ਸਾਰੇ ਵਾਸਤੇ ਲੋਕ ਆਉਂਦੇ ਨੇ।
ਹਮ ਮੈਨੂੰ ਯਾਦ ਹੈ ਜੀ, ਮੇਰਾ ਇੱਕ ਦੋਸਤ ਹੈ, ਤੁਸੀਂ ਜਾਣਦੇ ਹੋਣੇ, ਹਾਕੀ ਦਾ ਪਲੇਅਰ ਸੁਖਬੀਰ ਗਰੇਵਾਲ।
ਹਾਂਜੀ ਹਾਂਜੀ ਹਾਂਜੀ
ਉਹਨੇ ਮੈਨੂੰ ਇੱਕ ਵਾਰੀ ਦੱਸਿਆ ਸੀ ਕਿ ਉਹਦਾ ਇੱਕ ਦੋਸਤ ਜਰਮਨੀ ਤੋਂ ਆਇਆ ਸੀ ਤੁਹਾਡੇ ਕੋਲ।
ਹਾਂਜੀ, ਜਰਮਨ ਬੰਦਾ ਸੀ ਜੀ, ਹਾਂਜੀ, ਗੋਰਾ।
ਹਾਂ, ਉਹਨੇ ਟ੍ਰੀਟਮੈਂਟ ਕਰਾ ਕੇ ਫਿਰ ਮੈਨੂੰ ਗਰੇਵਾਲ ਨੇ ਦੱਸਿਆ, ਕਹਿੰਦਾ ਉਹਨੂੰ ਇੰਨਾ ਵਧੀਆ ਟ੍ਰੀਟਮੈਂਟ ਹੋਇਆ, ਹੈਪੀ ਤਾਂ ਬਹੁਤ ਹੀ ਸੀ, but he said he saved lot of money and with that money he saw all over North India. He went to Amritsar, he went to Agra and enjoyed his like month long stay and got everything done in, in a month.
ਹਾਂਜੀ ਹਾਂਜੀ ਹਾਂਜੀ, ਮਿਸਟਰ ਫੈਜ਼ਲ ਕਰਕੇ ਸੀਗੇ ਤੇ ਉਹ ਕਾਫੀ ਟ੍ਰੀਟਮੈਂਟ ਕਰਾਇਆ ਸੀ ਉਹਨਾਂ ਨੇ ਮੇਰੇ ਤੋਂ।
ਹਾਂਜੀ। ਹਮ ਹਮ
ਵੈਰੀ ਗੁੱਡ ਮੈਨ, ਵਧੀਆ ਸੀ, ਜਰਮਨ ਤੋਂ ਆਏ ਸੀਗੇ।
ਜੀ।
Although he didn't know any English, ਤੇ ਮੈਨੂੰ ਜਰਮਨ ਨਹੀਂ ਸੀ ਆਉਂਦੀ ਹੁੰਦੀ, ਫਿਰ ਉਹ ਸੁਖਬੀਰ ਭਾਜੀ ਵਿੱਚ ਥੋੜਾ ਟ੍ਰਾਂਸਲੇਟ ਕਰ ਦਿੰਦੇ ਸੀ।
ਹਮ
ਉਹਨਾਂ ਦੀ ਵਾਈਫ ਇੰਡੀਅਨ ਸੀਗੀ, so she used to translate, ਕੁਝ ਵੀ ਕਹਿਣਾ ਹੁੰਦਾ ਸੀ ਉਹਨਾਂ ਨੇ।
ਹਾਂ right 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 right
Is good person, ਕਾਫੀ ਅੱਛੇ ਰਹੇ ਸੀ।
ਤੇ ਹੋਰ ਕਿਹੜੇ ਕੰਟਰੀਆਂ ਤੋਂ ਲੋਕ ਜ਼ਿਆਦਾ ਆਉਂਦੇ ਨੇ? ਆਪਣੇ ਆਪਣੇ ਲੋਕ ਵੀ ਆਉਂਦੇ ਨੇ ਕਿ ਸਿਰਫ ਫੋਰਨਰ ਵੀ ਆਉਂਦੇ ਨੇ?
ਸੋ ਫੋਰਨਰ ਵੀ ਆ ਜਾਂਦੇ ਆ ਸਰ।
ਅੱਛਾ ਜੀ।
ਫੋਰਨਰ ਵੀ ਆਉਂਦੇ, ਯੂ ਐਸ ਤੋਂ ਆਏ ਫੋਰਨਰ ਮੇਰੇ ਕੋਲ, ਤੇ ਜਰਮਨੀ ਤੁਸੀਂ ਜਿੱਦਾਂ ਦੱਸਿਆ, ਉੱਥੋਂ ਆਏ ਨੇ ਲੋਕ।
ਹਾਂ ਹਾਂ ਹਾਂ
ਯੂਕੇ ਤੋਂ ਵੀ ਆਏ ਨੇ ਜੀ ਫੋਰਨਰਸ, ਤੇ ਕੇਨੀਆ ਤੋਂ ਕਾਫੀ ਆਏ ਨੇ। ਕੇਨੀਆ because ਸਾਡੇ ਰੂਟਸ ਨੇ, ਡੈਡ ਹੋਣੀ ਉੱਥੋਂ ਆਏ ਨੇ, ਤੇ ਉੱਥੋਂ ਕੋਈ ਪੁਰਾਣੇ ਵਾਕਫ ਸੀ, ਉਹ ਕੇਨੀਆ ਤੋਂ ਵੀ ਆਏ ਨੇ।
Right right ਰਾਈਟ ਰਾਈਟ
ਆਪਣੇ ਇੰਡੀਅਨ ਵੀ ਹੈ ਕੇਨੀਆ ਤੋਂ, ਗੁਜਰਾਤੀ ਲੋਕ ਵੀ ਆਏ ਨੇ, ਐਂਡ ਸਮ ਉੱਥੋਂ ਦੇ ਨੈਸ਼ਨਲ ਜਿਹੜੇ ਬਲੈਕ ਪੀਪਲ, ਉਹ ਵੀ ਉਹਨਾਂ ਚੋਂ ਵੀ ਆਏ ਨੇ।
ਹਾਂ that's right. ਅੱਛਾ, ਉਹ ਵੀ ਆਏ।
ਹਾਂਜੀ, UK ਤੋਂ ਆਉਂਦੇ ਰਹਿੰਦੇ ਆ, ਯੂਕੇ, ਅਮਰੀਕਾ, ਜਰਮਨੀ, ਹਾਲੈਂਡ ਤੋਂ ਵੀ ਕੋਈ ਆਇਆ ਸੀ ਪਿੱਛੇ ਜੇ।
That's good. ਹਾਂ ਹਾਂ ਅੱਛਾ ਜੀ।
ਹਾਂਜੀ, ਆਸਟ੍ਰੇਲੀਆ ਤੋਂ ਵੀ ਆਏ ਸਰ, ਆਸਟ੍ਰੇਲੀਆ, ਨਿਊਜ਼ੀਲੈਂਡ ਨਿਊਜ਼ੀਲੈਂਡ ਹਾਂ, ਨਿਊਜ਼ੀਲੈਂਡ ਇੱਕ ਆਪਣਾ ਪੰਜਾਬੀ, ਉਹਨੇ ਚਾਈਨੀਜ਼ ਲੇਡੀ ਨਾਲ ਮੈਰਿਜ ਕੀਤੀ ਹੋਈ ਹੈ, ਉਹ ਚਾਈਨੀਜ਼ ਨੈਸ਼ਨਲ ਸੀਗੀ, ਤੋਂ ਉਹਨਾਂ ਨੂੰ ਵੀ ਮੈਂ ਦੇਖਿਆ ਸੀਗਾ।
ਨਹੀਂ ਪਰ ਸਾਨੂੰ ਉੱਥੋਂ ਹੀ ਹੈ। ਅੱਛਾ। ਰਾਈਟ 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 ਸੋ ਇਹ ਵਰਲਡ ਵਾਈਡ ਫੀਨੋਮੀਨਨ ਹੈ, ਮਤਲਬ ਸਾਰੇ ਲੋਕ, ਇੰਡੀਆ is a destination.
ਹਾਂਜੀ ਹਾਂਜੀ ਹਾਂ, ਵਰਲਡ ਵਾਈਡ ਆ ਜਿਹੜੀਆਂ ਇਹ Actually ਜਿਹੜੀਆਂ ਡਿਵੈਲਪਡ ਕੰਟਰੀਜ਼ ਹੈ, ਇਹਨਾਂ 'ਚ ਡੈਂਟਲ ਟ੍ਰੀਟਮੈਂਟ ਬਹੁਤ ਕਾਸਟਲੀ ਹੈ।
ਬਹੁਤ ਕਾਸਟਲੀ ਹੈ।
ਹਾਂਜੀ, ਤੋ ਇੰਗਲੈਂਡ ਵਗੈਰਾ ਯੂਰਪ ਵਿੱਚ ਥੋੜਾ ਜਿਹਾ ਇਹ ਹੈ ਕਿ they sometimes go to Spain ਜਾਂ ਪੋਰਚੁਗਲ ਜਾਂ ਹੰਗਰੀ, ਉੱਥੇ ਥੋੜਾ ਸਸਤਾ ਟ੍ਰੀਟਮੈਂਟ as compare to developed countries.
ਹਮ
ਜਿੱਦਾਂ ਯੂ ਐਸ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ, ਇਹ ਲੋਕ ਤੇ ਸਿੱਧੇ ਫਿਰ ਇੰਡੀਆ ਹੀ ਪ੍ਰੈਫਰ ਕਰਦੇ, ਸਪੈਸ਼ਲੀ ਜਿਹੜੇ ਇੰਡੀਅਨ ਲੋਕ ਨੇ, ਉਹਨਾਂ ਦਾ ਇੱਕ ਤਾਂ ਚੱਕਰ ਲੱਗ ਜਾਂਦਾ,
ਹਮ That's ਆਪਣੇ ਘਰੇ ਹੋ ਜਾਂਦੇ ਨਾਲੇ ਛੁੱਟੀਆਂ।
ਘਰ ਹੋ ਜਾਂਦੇ, ਨਾਲ ਦੋ- ਦੋਨੋਂ ਰੂਟਸ ਦੇਖੇ ਜਾਂਦੇ ਆ, ਰੂਟ ਕਨਾਲ ਵਾਲੀਆਂ ਵੀ ਤੇ ਦੂਜੀਆਂ ਵੀ।
Thank you doctor ਸਾਹਿਬ। ਤੇ ਪਰ ਜਿਹੜੇ ਲਾਈਕ ਥਾਈਲੈਂਡ ਵੀ ਕਹਿੰਦੇ ਇੱਕ ਡੈਸਟੀਨੇਸ਼ਨ ਹੈ ਹੈਲਥ ਕੇਅਰ, ਲੋਕੀ ਬਹੁਤ ਥਾਈਲੈਂਡ ਵੀ ਬਹੁਤ ਜਾਂਦੇ ਨੇ।
ਹਾਂਜੀ ਸਰ, ਹੁਣ ਥਾਈਲੈਂਡ ਵੀ ਕਾਫੀ ਅਪਕਮਿੰਗ ਹੈਗਾ, ਪਰ ਉੱਥੇ ਵੀ ਲੋਕ ਜਾਂਦੇ ਨੇ ਕਾਫੀ ਸਰ, ਹੈਲਥ ਵਾਸਤੇ ਵੀ ਕਾਫੀ ਲੋਕ ਜਾਂਦੇ ਆ ਉੱਥੇ।
ਹਾਂ,
ਤੇ ਥਾਈਲੈਂਡ ਵੀ ਦੇਖਣ ਵਾਸਤੇ ਕਾਫੀ ਕੁਝ ਹੈਗਾ ਹੋਰ।
that's right, that's right.
ਹਾਂਜੀ, ਤੇ ਨਾਲ ਜਿਹੜਾ
ਨਹੀਂ, ਇਹ medical tourism ਡਿਵੈਲਪ ਕਰਨੀ ਚਾਹੀਦੀ ਇੰਡੀਆ ਨੂੰ ਜੀ। ਇੰਡੀਆ ਲਈ ਬੜਾ ਵੱਡਾ ਪੋਟੈਂਸ਼ੀਅਲ ਹੋ ਸਕਦਾ।
ਹਾਂਜੀ ਸਰ, ਉਹੀ ਜਿਹੜਾ ਆਪਣੇ ਆਪਾਂ ਅਗਰ ਨਾਰਥ ਇੰਡੀਆ ਦੇਖੀਏ, ਕਾਫੀ ਪੋਟੈਂਸ਼ੀਅਲ ਆਪਣਾ ਦਿੱਲੀ ਤੇ ਮੁੱਕ ਜਾਂਦਾ, ਕਿਉਂਕਿ ਆਪਣਾ ਚੰਡੀਗੜ੍ਹ ਵਾਲਾ ਏਅਰਪੋਰਟ ਚਾਲੂ ਹੀ ਨਹੀਂ ਹੋ ਰਿਹਾ।
ਚਾਲੂ ਨਹੀਂ ਹੋ ਰਿਹਾ। ਜੇ ਚਾਲੂ ਹੋ ਜਾਏ, ਬਹੁਤ ਫਰਕ ਪਏਗਾ।
ਬਹੁਤ ਫਰਕ ਪਏਗਾ sir, make lot of difference. ਆ ਏਰੀਆ 'ਚ ਕਾਫੀ ਜ਼ਿਆਦਾ ਡਿਵੈਲਪਮੈਂਟ ਹੋ ਜਾਏਗੀ।
ਫਿਰ ਤੁਹਾਡੀ ਐਸੋਸੀਏਸ਼ਨ ਟੇਕ ਅਪ ਕਿਉਂ ਨਹੀਂ ਕਰਦੀ ਕਿ ਇਹਨਾਂ ਨੂੰ ਏਅਰਪੋਰਟ ਜਲਦੀ ਡਿਕਲੇਅਰ ਕੀਤਾ ਜਾਵੇ, ਫਲਾਈਟਾਂ ਲੱਗਣ?
ਹਾਂਜੀ ਸਰ, ਕਰਨੀ ਤਾਂ ਚਾਹੀਦੀ ਹੈ, ਬਟ ਮੇਬੀ ਸਰ ਆਪਾਂ ਸਾਰੇ ਆਪਣੇ ਆਪਣੇ ਰੁਝੇਵਿਆਂ 'ਚ ਬਿਜ਼ੀ ਹੁੰਦੇ ਆ, ਕਹਿ ਤਾਂ ਦਈਦਾ, ਪਰ ਉਹਨੂੰ ਚੰਗੀ ਤਰ੍ਹਾਂ ਫੋਲੋ, ਵੈਸੇ ਤਾਂ ਬਹੁਤ ਲੋਕ ਫੋਲੋ ਕਰ ਵੀ ਰਹੇ ਨੇ, ਪਰ ਕਿਸੇ ਪਾਸੇ ਲੱਗ ਹੀ ਨਹੀਂ ਰਹੀ ਗੱਲ।
ਲੈ ਲੱਗੇ। ਹਾਂਜੀ
ਕਿੰਨਾ ਪੈਸਾ ਲਾਤਾ ਇੰਟਰਨੈਸ਼ਨਲ ਏਅਰਪੋਰਟ ਬਣਾਉਣ ਨੂੰ ਦੇਖੋ।
ਯਾਰ, ਦੋ ਟਰਮੀਨਲ ਬਿਲਡਿੰਗਾਂ ਬਣਾਤੀਆਂ, ਇੱਕ ਖਾਲੀ ਪਈ ਹੈ ਹੁਣ, ਦੂਜੀ ਯੂਜ਼ ਨਹੀਂ ਕਰਦੇ, ਫਲਾਈਟਾਂ ਨਹੀਂ ਲਾਉਂਦੇ।
ਹਾਂਜੀ, ਸੋ ਇਸ ਏਰੀਆ ਨੂੰ ਦੇਖੋ, ਬਹੁਤ ਜ਼ਿਆਦਾ ਬਿਜ਼ਨਸ ਐਂਡ ਅਪਬ੍ਰਿੰਗਿੰਗ ਮਿਲੇਗੀ, ਲੋਕਾਂ ਨੂੰ ਬੜੀ ਸਹੂਲਤ ਹੋ ਜਾਏਗੀ ਜੇ ਇੱਥੇ ਸ਼ੁਰੂ ਹੋ ਜਾਂਦਾ ਇੰਟਰਨੈਸ਼ਨਲ ਫਲਾਈਟਸ।
ਪੋਲਿਟਿਕਸ ਸਾਰੀ ਪੋਲਿਟਿਕਸ। ਜੀ ਜੀ ਨਹੀਂ, ਇਨਫਰਾਸਟ੍ਰਕਚਰ ਚੰਗਾ ਸਾਡੇ ਕੋਲ, ਹਸਪੀਟਲ ਚੰਗੇ ਆ, ਮਾਡਰਨ, ਤੁਹਾਡੇ ਡੈਂਟਲ ਯੂਨਿਟ ਚੰਗੇ,
ਹਾਂਜੀ ਹਾਂ, ਅਗਰ ਅਦਰਵਾਈਜ਼ ਅਪਾਰਟ ਫਰੋਮ ਡੈਂਟਲ ਸੋਚੀਏ, ਮੈਡੀਕਲ ਦੇਖੋ ਮੋਹਾਲੀ ਤਾਂ ਬਣਿਆ ਫੋਰਟਿਸ ਫੋਰਟਿਸ ਮੈਕਸ ਆ ਜਿਹੜਾ ਹੁਣ ਉੱਥੇ ਆਈਵੀ ਵਾਲਿਆਂ ਨੂੰ ਟੇਕ ਅਪ ਕੀਤਾ ਹੈ, ਲਿਵਾਸਾ, land park, ਹੋਰ ਕਿੰਨੇ ਹਸਪੀਟਲਸ ਨੇ ਮੋਹਾਲੀ ਸਰ ਇਹ world class facilities ਨਾਲ।
ਬਹੁਤ ਗਾੜੀ ਬਣ ਗਿਆ। That's right, yeah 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 ਜੀ, ਚਲੋ ਜੀ, all the best.
ਹਾਂਜੀ
Hope more and more people come.
ਹਾਂਜੀ ਹਾਂਜੀ ਬਿਲਕੁਲ, thank you.
ਅੱਛਾ ਡਾਕਟਰ ਸਾਹਿਬ, ਇਹ ਦੱਸੋ, ਜਦੋਂ ਤੁਹਾਡੇ ਫਾਦਰ, ਤੁਸੀਂ ਹਲੇ ਪ੍ਰੋਫੈਸ਼ਨ 'ਚ ਨਹੀਂ ਆਏ ਸੀ, ਤੁਹਾਡੇ ਫਾਦਰ ਸਨ, ਕਿਉਂਕਿ ਮੇਰੀ ਤਾਂ ਤੁਹਾਡੇ ਫੈਮਿਲੀ ਨਾਲ ਐਜ਼ ਫੈਮਿਲੀ ਡਾਕਟਰ ਬੜੀ ਲੰਬੀ ਐਸੋਸੀਏਸ਼ਨ ਹੈ, ਕਿਉਂਕਿ ਇੱਕ ਵਾਰੀ ਮੇਰੀ ਵਾਈਫ ਨੇ ਪੁੱਛਿਆ ਸੀ ਮੈਨੂੰ dental ਟ੍ਰੀਟਮੈਂਟ ਚਾਹੀਦੀ, because dental the problem ਹੁੰਦੀ ਸੀ, ਤਾਂ ਉਹ ਜਸਪਾਲ ਭੱਟੀ ਨੇ ਰਿਕਮੈਂਡ ਕੀਤਾ ਸੀ ਕਿ ਡਾਕਟਰ ਸਾਹਿਬ ਕੋਲ ਜਾਓ, ਕਿਉਂਕਿ ਉਸ ਵੇਲੇ ਉਹ ਬੜੇ ਇੱਕ ਨਾਮੀ ਨਾਮ ਸੀਗਾ ਉਹਨਾਂ ਦਾ ਡੈਂਟਲ ਕੇਅਰ ਵਿੱਚ, ਤੇ ਉਹਨਾਂ ਕੋਲ ਮੈਂ ਟ੍ਰੀਟਮੈਂਟ ਲੈਂਦਾ ਰਿਹਾ।
ਹਾਂਜੀ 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 ਹਾਂਜੀ
ਤੇ ਮੇਰੇ ਐਡੀਟਰ ਐਚ ਕੇ ਦੂਆ ਤੇ ਹਰੀ ਜੈ ਸਿੰਘ, ਮਤਲਬ ਕਿੰਨੇ ਨੇ ਮੈਨੂੰ ਪੁੱਛਣਾ ਕਿ ਡੈਂਟਲ, ਤੇ ਮੈਂ ਉਹਨਾਂ ਨੂੰ ਕਹਿਣਾ ਤੇ ਉਹਨਾਂ ਸਭ ਨੇ ਕਹਿਣਾ, ਯਾਰ ਤੂੰ ਕਮਾਲ ਕਰਕੇ ਇੰਨਾ ਵਧੀਆ ਮੈਂ ਤੁਹਾਨੂੰ ਡਾਕਟਰ ਦੱਸਿਆ ਹੈ ਨਾ ਜੀ।
ਹਾਂਜੀ
ਉਸ ਤੋਂ ਬਾਅਦ ਉਹਨਾਂ ਕੋਲ ਵੀ ਕਰਦੇ ਰਹੇ, ਫਿਰ ਕਈ ਵਾਰੀ ਅਸੀਂ ਸਵੇਰੇ ਨਹੀਂ ਜਾ ਸਕਦੇ ਸੀ, ਫਿਰ ਤੁਹਾਡੇ ਕੋਲ ਸ਼ੁਰੂ ਹੋ ਗਏ, ਹੈ ਨਾ। ਸਾਡੀ ਐਸੋਸੀਏਸ਼ਨ ਬੜੀ ਲੌਂਗ ਹੈ।
ਹਾਂਜੀ ਹਾਂਜੀ
ਤੇ ਕੀ ਉਹਨਾਂ ਦੇ ਜਦੋਂ ਡਾਕਟਰ ਸਾਹਿਬ ਸੀਗੇ, ਡਾਕਟਰ ਪੀ ਐਸ ਸੀਗੇ, ਉਸ ਵੇਲੇ ਵੀ ਫੋਰਨ ਤੋਂ ਲੋਕ ਟ੍ਰੀਟਮੈਂਟ ਲਈ ਆਉਂਦੇ ਸੀ ਕਿ ਇਹ ਨਵਾਂ ਕਨਸੈਪਟ ਹੈ?
ਹਾਂਜੀ ਸਰ। ਸਰ, ਉਦੋਂ ਵੀ ਆਉਂਦੇ ਸੀਗੇ ਸਰ ਉਦੋਂ, ਪਰ ਉਹ ਇੰਨਾ ਜ਼ਿਆਦਾ ਹਾਈਲਾਈਟ ਨਹੀਂ ਸੀ ਹੁੰਦੀਆਂ ਇਹ ਗੱਲਾਂ, ਤੇ ਲੋਕ ਕਰਾ ਕੇ ਜਾਂਦੇ ਸੀ, ਪਰ ਕਾਫੀ ਲੋਕ ਉਦੋਂ ਆਉਂਦੇ ਹੁੰਦੇ ਸੀਗੇ।
ਹਾਂ ਹਾਂ, ਮੀਡੀਆ ਦੇ
And dad was always been a perfectionist.
ਯਾ, ਪਰਫੈਕਸ਼ਨਿਸਟ, ਬਿਲਕੁਲ।
ਉਹਨਾਂ ਸ਼ਾਇਦ ਉਹਨਾਂ ਦਾ ਮੁਕਾਬਲਾ ਤੇ ਅਸੀਂ ਕਰ ਨਹੀਂ ਸਕਾਂਗੇ, ਪਰ ਉਹਨਾਂ ਦੇ ਫੋਲੋ
ਕਰ ਹੀ ਨਹੀਂ ਸਕਦਾ। ਉਹ ਬੋਲਦੇ ਹੀ ਬੜਾ ਘੱਟ ਸੀ ਤੇ ਪਰ ਉਹ ਮਤਲਬ ਉਹਨਾਂ ਦਾ ਨਾ ਸੈਂਸ ਆਫ ਹਿਊਮਰ ਬੜਾ ਸੀ, ਪਰ ਬੋਲਦੇ ਘੱਟ ਸੀ।
ਹਾਂਜੀ ਹਾਂਜੀ, ਨਹੀਂ, ਉਹ ਆਪਣਾ ਲੱਗੇ ਰਹਿੰਦੇ ਸੀ।
ਟ੍ਰੀਟਮੈਂਟ ਵੀ ਬੜਾ ਪਰਫੈਕਟ ਕਰਦੇ ਸੀ, ਐਨ ਕਾਮਲੀ ਕਾਮਲੀ ਪੂਰੇ।
ਹਾਂ, ਪਰਫੈਕਸ਼ਨਿਸਟ ਸੀਗੇ। ਕਾਫੀ ਕੁਝ ਸਿੱਖਿਆ ਉਹਨਾਂ ਕੋਲੋਂ ਵੀ।
ਹਾਂਜੀ।
So trying to apply, trying to follow his footsteps ਕਿ ਜਿੰਨਾ ਕਿ ਉੱਦਾਂ ਦਾ ਕੰਮ ਕਰ ਸਕੀਏ, ਅੱਛਾ ਹੈ।
ਜੀ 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 ਜੀ।
ਬਾਕੀ ਜਸਪਾਲ ਭਾਜੀ ਨਾਲ ਵੀ ਬਹੁਤ ਅੱਛੀ ਐਸੋਸੀਏਸ਼ਨ ਸੀ, ਮੇਰੇ ਤੇ ਕਜ਼ਨ ਸੀਗੇ।
ਹਾਂਜੀ ਹਾਂਜੀ।
ਤੇ ਠੀਕ ਹੈ, ਬਾਕੀ ਤੁਹਾਡੇ ਮੈਮ ਨਾਲ ਵੀ ਸਾਡਾ ਬੜਾ ਅੱਛਾ ਐਸੋਸੀਏਸ਼ਨ ਹੈ। ਫਿਰ ਮੈਮ ਦੇ ਪੇਰੈਂਟਸ, ਮਦਰ, ਬ੍ਰਦਰ ਸਾਰੇ, they are all very good, nice people.
ਹਾਂਜੀ।
ਇੱਦਾਂ ਹੀ ਫੈਮਲੀਜ਼ ਟੂ ਫੈਮਲੀਜ਼ ਜੁੜ ਜਾਂਦੀਆਂ ਨੇ ਐਂਡ ਰਜਿਸਟ੍ਰੇਸ਼ਨ ਚੱਲੀ ਜਾਂਦੀ ਹੈ।
ਚਲੋ ਜੀ, ਹਾਂਜੀ। That's right, that's right.
ਹਾਂਜੀ।
ਨਹੀਂ, that's very nice because ਤੁਹਾਡੇ ਤਾਂ ਇੱਕ ਜਿਹੜੀ ਡਾਇਨੈਸਟਿਕ ਹੈ ਇਹ ਕਿ ਫਾਦਰ ਤੋਂ ਤੁਹਾਡੇ ਵੀ, ਤੁਹਾਡੇ ਬੱਚੇ ਵੀ ਮੇਰੇ ਖਿਆਲ ਡੈਂਟਿਸਟ ਚਲੇ ਗਏ ਹੈ ਜੀ, ਤੁਹਾਡੀ ਵਾਈਫ ਵੀ ਹੈ ਡੈਂਟਿਸਟ।
ਹਾਂਜੀ, ਮੇਰੀ ਡਾਟਰ ਵੀ ਡੈਂਟਿਸਟ ਹੈ ਜੀ। ਹਾਂਜੀ, ਵਾਈਫ ਵੀ ਡੈਂਟਿਸਟ ਹੈ ਜੀ।
ਸੋ ਸਾਰੀ ਫੈਮਿਲੀ ਦਾ ਇੱਕ ਬੜਾ ਵੱਡਾ ਐਕਸਪੋਜ਼ਰ ਹੈ ਤੇ ਬੜਾ ਨਾਮ ਹੈ, ਰਿਸਪੈਕਟ ਹੈ।
ਹਾਂਜੀ
That's very nice.
ਹਾਂਜੀ, ਸਰ, ਉਹ ਬਸ ਉਹ ਘਰ 'ਚ ਮਾਹੌਲ ਜਿੱਦਾਂ ਸੀ ਉੱਦਾਂ ਹੀ ਚੱਲਦਾ ਰਿਹਾ ਅੱਗੇ।
ਜੀ ਜੀ ਜੀ।
ਹੁਣ ਮੇਰੀ ਵਾਈਫ ਇੱਕ ਇੱਥੇ ਚੈਰੀਟੇਬਲ ਗੁਰਦੁਆਰਾ ਕਲੀਨਿਕ ਵੀ ਰਨ ਕਰਦੀ ਹੈ, so we doing some charitable work also.
That's that's good, that's very good.
ਬਸ ਇਸ ਤਰ੍ਹਾਂ ਰੱਬ ਨੇ ਜਿੱਦਾਂ ਡਿਊਟੀ ਲਾਈ ਹੈ, ਕਰੀ ਜਾਂਦੇ।
ਚਲੋ ਜੀ, ਚੰਗੀ ਹੈ, ਚੰਗੀ ਗੱਲ ਹੈ, ਸੇਵਾ ਕਰਦੇ ਰਹੋ ਹਿਊਮੈਨਿਟੀ ਦੀ, ਕਿਉਂਕਿ ਕਿਸੇ ਨੂੰ ਦੁੱਖ ਤੋਂ ਰਿਲੀਫ ਦੇਣਾ ਬੜਾ ਵੱਡੀ ਸੇਵਾ ਹੈ, ਇਹ ਆਪਣੇ ਆਪ ਦੀ ਸੇਵਾ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
Thank you, doctor Sahib.
ਹਾਂਜੀ।